ਰੋਟੀਆਂ ਲਾਹੁਣ ਵਾਲੀਆਂ ਪਈਆਂ, ਤੜਕੇ ਕਾਪੀ ਚੱਕ ਲਈ, ਭਾਂਡੇ ਮਾਂਜਣ ਵਾਲੇ ਪਏ ਆ, ਹੁਣ ਸੱਪ ਕੱਢੂ ਕੋਈ ਇਹ ਵੀ।
ਗੱਲ ਸੁਣ।
ਕੀ ਕਬੀਲਦਾਰੀ। ਹਾਂ।
ਮੈਂ ਕਿਹਾ ਗੱਲ ਸੁਣ ਲਓ ਮੇਰੀ, ਆਪ ਤਾਂ ਮਾਰੀ ਜਾਂਦੇ ਹੋ ਜਬਲੀਆਂ ਤੁਸੀਂ।
ਉਹ ਸੁਣੀ ਦਾ।
ਮੈਂ ਨਾ ਆਪਦੇ ਵਾਸਤੇ ਸਮਾਨ ਮੰਗਵਾਉਣ ਲੱਗੀ ਆ।
ਸੁ- ਤੂੰ ਸੁਣਾ ਦੇ ਜਿਹੜਾ ਸੁਣਾਉਣਾ ਰੋਮਾਂਟਿਕ ਗਾਣਾ। ਹਾਂ,
ਮੈਂ ਆਪਦੇ ਵਾਸਤੇ ਸਮਾਨ ਮੰਗਵਾਉਣ ਲੱਗੀ ਆ ਕੁਝ, ਤੁਸੀਂ ਮੰਗਵਾਉਣਾ ਤਾਂ ਮੈਨੂੰ ਦੱਸ ਦਿਓ।
ਮੈਂ ਕੀ ਮੰਗਵਾਉਣਾ? ਮੇਰੇ ਤੋਂ ਤੂੰ ਝਾੜੂ ਲਵਾਉਣਾ ਹੁੰਦਾ, ਝਾੜੂ ਲਿਆ ਦੇ। ਰੋਟੀਆਂ ਮੈਂ ਪਕਾਉਣੀਆਂ ਹੁੰਦੀਆਂ, ਠੀਕ ਆ? ਕੋਈ ਚਕਲਾ ਵੇਲਣਾ ਵੇਲਾ ਨਵਾਂ ਲਿਆ ਦੇ। ਭਾਂਡੇ ਮੈਂ ਮਾਂਜਣੇ ਹੁੰਦੇ ਆ, ਸਾਬਣ ਲਿਆ ਦੇ ਭਾਂਡੇ ਵਾਲੀ। ਤੂੰ ਤਾਂ ਕੱਖ ਕਰਨਾ ਨਹੀਂ ਹੁੰਦਾ, ਤੜਕੇ ਸੁਰਖੀ ਬਿੰਦੀ ਲਾ ਕੇ ਤੇ ਬਸ।
ਤੁਹਾਡਾ ਤਾਂ ਆਹੀ ਸਿਆਪਾ ਰਹੂਗਾ ਸਾਰੀ ਉਮਰ। ਮੈਂ ਤਾਂ ਜਦੋਂ ਚੀਜ਼ ਮੰਗਾਉਣਾ ਤੁਸੀਂ ਤਾਂ ਹੀ ਨੰਨਾ ਪਾਉਂਦੇ ਹੁੰਦੇ। ਮੈਂ ਤਾਂ ਜਾਨੀ ਆਪਦੇ ਪਿੰਡ, ਸਾਂਭੋ ਆਪਦਾ ਘਰ। ਆਹ ਚੱਕੋ, ਮੈਂ ਤਾਂ ਚੱਲੀ ਆ।
ਚੱਲ ਛੱਡ ਜਾਣ ਮੇਰੀ। ਉਹ ਫੇਰ ਮੁੜ ਆਉਂਦੀ ਆ ਯਾਰ, ਇਹਨੇ ਕੀ ਭੁੱਲ ਗਏ?
ਜੀ ਜਿਹੜੀਆਂ ਤੁਹਾਡੀਆਂ ਜਾਨ ਵਾਲੀਆਂ ਗੱਲਾਂ ਨਾ, ਇਹ ਤਾਂ ਮੈਨੂੰ ਯਾਦ ਨਹੀਂ ਰਹਿੰਦੀਆਂ ਜੀ।
ਆ ਤਾਂ ਸਾਲੀ ਸਿੱਧੀ ਵੀ ਪੁੱਠੀ ਪੈ ਗਈ ਮਾੜੇ ਕਰਮਾਂ ਨੂੰ। ਹਾਂ
ਤੁਹਾਡੀਆਂ ਜਾਨ ਜਾਨ ਵਾਲੀਆਂ ਗੱਲਾਂ ਨਹੀਂ ਮੈਨੂੰ ਜਾਣ ਦਿੰਦੀਆਂ ਤੁਹਾਡੀਆਂ।
ਨਾ, ਹੁਣ ਆ ਕੇ ਲੱਤਾਂ ਜਿਹੀਆਂ ਘੁੱਟਦੀਆਂ, ਹੁਣ ਕੀ ਕਰਾਉਣਾ ਮੇਰੇ ਤੋਂ?
ਜਦੋਂ ਤੁਸੀਂ ਮੈਨੂੰ ਜਾਣ ਜਾਣ ਕਹਿੰਦੇ ਨਾ, ਉਦੋਂ ਨਹੀਂ ਮੈਨੂੰ ਜਾਣ ਦਿੰਦੇ।
ਰਹਿਣ ਦੇ, ਰਹਿਣ ਦੇ, ਤੂੰ ਕੰਮ ਦੱਸ ਸਿੱਧਾ, ਕੀ ਕਰਾਉਣਾ ਮੇਰੇ ਤੋਂ? ਜਾਂਦੀ ਜਾਂਦੀ ਫੇਰ ਮੁੜੇ।
ਭੁੱਖ ਲੱਗੀ ਸੀ, ਰੋਟੀ ਲਾ।